ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਤੁਸੀਂ ਦੇਖ ਰਹੇ ਹੋਵੋਗੇ ਪਿੰਡ ਖਾਰਾ ਤੇ ਤਰਨਤਾਰਨ ਦੇ ਕਰੀਬ, ਔਰ ਜਿਹੜੀ ਅੰਮ੍ਰਿਤਸਰ ਨੂੰ ਸੜਕ ਜਾਂਦੀ ਆ ਤੇ ਉਹਦੇ ਤੇ ਅਸੀਂ ਖੜ੍ਹੇ ਸੀਗੇ। ਤੇ ਇੱਧਰ ਤੁਸੀਂ ਬੋਰਡ ਦੇਖ ਰਹੇ ਹੋਵੋਗੇ, ਸੰਪਰਦਾ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਵੱਲੋਂ। ਸੋ ਤੀਸਰੇ ਜਾਨਸ਼ੀਨ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਤੇ ਸੰਤ ਬਾਬਾ ਹਾਕਮ ਸਿੰਘ ਜੀ। ਸੋ ਉਹਨਾਂ ਦੀ ਰਹਿਨੁਮਾਈ ਹੇਠ, ਸੋ ਉਹਨਾਂ ਦੇ ਕਰਮ ਸਦਕਾ, ਸੋ ਇੱਥੇ ਨਿਰੰਤਰ ਲਗਾਤਾਰ ਦਿਨ ਰਾਤ 24 ਘੰਟੇ ਲੰਗਰ ਚੱਲਦੇ ਰਹਿੰਦੇ ਨੇ, ਸੰਗਤਾਂ ਆਉਂਦੀਆਂ ਰਹਿੰਦੀਆਂ ਨੇ ਇਸ ਦਰਬਾਰ ਦੇ ਉੱਤੇ। ਸੋ ਦਰਬਾਰ ਦੀ ਕਾਰ ਸੇਵਾ ਚੱਲ ਰਹੀ ਆ, ਗੁਰੂ ਘਰ ਦੀ ਕਾਰ ਸੇਵਾ ਚੱਲ ਰਹੀ ਹੈ। ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜੀਆਂ ਇਸ ਇਲਾਕੇ ਦੀਆਂ ਸੋ ਸੰਗਤਾਂ ਨੇਗੀਆਂ, ਵੱਧ ਤੋਂ ਵੱਧ ਸਹਿਯੋਗ ਦਿਆ ਕਰੋ ਜੀ, ਵੱਧ ਤੋਂ ਵੱਧ, ਕਿਉਂਕਿ 24 ਘੰਟੇ ਨਿਰੰਤਰ ਇਹ ਜਗ੍ਹਾ ਦੇ ਉੱਤੇ ਇਹ ਗੁਰੂ ਘਰ ਦੇ ਵਿੱਚ ਲੰਗਰ ਚੱਲਦਾ ਰਹਿੰਦਾ ਤੇ ਨਾਲ ਕਾਰ ਸੇਵਾ ਵੀ ਚੱਲਦੀ ਪਈ ਹੈਗੀ। ਗੁਰੂ ਘਰ ਬਣ ਰਿਹਾ ਵੈਸੇ ਹਜੇ, ਤੁਸੀਂ ਦੇਖਦੇ ਪਏ ਹੋਵੋਗੇ ਇੱਧਰ ਨਿਸ਼ਾਨ ਸਾਹਿਬ ਝੂਲਦੇ ਨੇਗੇ। ਗੁਰੂ ਘਰ ਦੀ ਇਮਾਰਤ ਬਣ ਰਹੀ ਹੈਗੀ। ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਹਿਯੋਗ ਜ਼ਰੂਰ ਦਿਓ ਤੇ ਸਾਥ ਜ਼ਰੂਰ ਦਿਆ ਕਰੋ, ਖਾਸ ਕਰਕੇ ਜਦੋਂ ਗੁਰੂ ਘਰ ਦੀ ਗੱਲ ਆਉਂਦੀ ਹੈਗੀ ਤੇ ਕਿਉਂਕਿ ਬਹੁਤ ਵੱਡਾ ਇੱਕ ਪੰਜਾਬ ਦਾ ਇਹ ਬਹੁਤ, ਮੈਂ ਕਹੂੰਗਾ, ਭਾਗਾਂ ਵਾਲੀ ਗੱਲ ਆ। ਪੰਜਾਬ ਦੀ ਧਰਤੀ ਦੇ ਉੱਤੇ ਕੋਈ ਵੀ ਚੱਲ ਕੇ ਆ ਜੇ, ਹੈ ਨਾ, ਇੱਥੋਂ ਭੁੱਖਾ ਪਿਆਸਾ ਨਹੀਂ ਜਾ ਸਕਦਾ। ਸੋ ਇਹੀ ਸਾਡੇ ਜਿਹੜੇ ਗਿਆਨੀ, ਬ੍ਰਹਮ ਗਿਆਨੀ ਸੰਤ ਮਹਾਤਮਾ ਜਾਂ ਸਾਡੇ ਕਾਰ ਸੇਵਾ ਵਾਲੇ ਜਿੰਨੇ ਵੀ ਬਾਬੇ ਨੇ, ਸੋ ਬਾਬਾ ਜੀ ਹੋਣਾਂ ਦੀ ਕਰਮ ਨਵਾਜ਼ੀ ਸਦਕਾ ਤੇ ਤੁਸੀਂ ਦੇਖਦੇ ਪਏ ਹੋਵੋਗੇ। ਸੋ ਨਿਰੰਤਰ ਇੱਥੇ ਲੰਗਰ ਚੱਲਦਾ ਰਹਿੰਦਾ ਜੀ 24 ਘੰਟੇ। ਸੋ ਖਾਰਾ ਪਿੰਡ ਦੇ ਵਿੱਚ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣਾ ਸਹਿਯੋਗ ਜ਼ਰੂਰ ਦਿਆ ਕਰੋ। ਤੇ ਬਾਕੀ ਆਪਾਂ ਗੱਲ ਬਾਬਾ ਜੀ ਨਾਲ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਬਾਬਾ ਜੀ, ਕਿਹੜੀ ਜਗ੍ਹਾ ਪੈਂਦੀ ਹੈ ਜੀ ਇਹ?
ਇਹ ਜੀ ਸਰਹਾਲੀ ਸਾਹਿਬ ਖਾਰੇ ਵਾਲਾ ਪੁਲ ਆ ਜੀ, ਆਹ ਗੋਇੰਦਵਾਲ ਸਾਹਿਬ ਨੂੰ ਜਾਂਦੀ ਆ ਸੜਕ।
ਹਾਂਜੀ, ਹਾਂਜੀ।
ਆਪਾਂ ਚੁਰਸਤੇ 'ਚ ਖੜ੍ਹੇ ਆ।
ਅੱਛਾ ਜੀ।
ਤੇ ਬਾਪੂ ਤਾਰਾ ਹੂੰ, ਬਾਬਾ ਸੁੱਖਾ ਹੂੰ ਦਾ ਇਹ ਪੜਾਅ ਹੈ ਉਹਨਾਂ ਦੇ।
ਅੱਛਾ ਜੀ।
ਕਾਰ ਸੇਵਾ ਵਾਲਿਆਂ ਦੀ। ਮਤਲਬ ਰਾਹੀ ਗਈ ਆ, ਪਾਤੀ ਨੇ ਗੱਫਾ ਪਾਣੀ ਛਕਾਉਂਦੇ, ਜਲ ਪਾਣੀ ਛਕਾਈਦਾ।
ਸੋ ਸੰਗਤਾਂ ਨੂੰ ਬੇਨਤੀ ਆ, ਜਿੰਨੇ ਵੀ ਸਾਡੇ ਤੁਸੀਂ ਚੈਨਲਾਂ ਨੂੰ ਵੇਖਦੇ ਹੋਗੇ ਤੇ ਸਾਡੇ ਪੇਜਾਂ ਨੂੰ ਵੇਖਦੇ ਹੋਗੇ, ਹੱਥ ਜੋੜ ਕੇ ਬੇਨਤੀ ਆ ਤੇ ਇਸ ਇਲਾਕੇ ਦੀਆਂ ਵੀ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਬਾਬਾ ਜੀ ਹੋਣਾਂ ਦਾ ਸਹਿਯੋਗ ਕਰਿਆ ਕਰੋ ਤੇ ਵੱਧ ਤੋਂ ਵੱਧ ਸੇਵਾ ਦੇ ਵਿੱਚ ਹਿੱਸਾ ਪਾਇਆ ਕਰੋ, ਸੇਵਾ ਦਾ ਫਲ ਪ੍ਰਾਪਤ ਕਰਿਆ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।